ਚਲੋ ਚਲੋ ਓਏ, ਫਾਸਟ ਓਏ। ਆ ਕੀ ਆ ਓਏ? ਫਾਸਟ ਚੱਲੋ ਮਾੜਾ ਜਿਹਾ। Very good. ਕੁਰਸੀ ਕੋਲੋਂ ਘੁੰਮ ਜਾ ਢਿੱਲੋਂ ਜੀ, ਕੁਰਸੀ ਕੋਲੋਂ, ਕੁਰਸੀ ਕੋਲੋਂ ਵਾਪਸ ਘੁੰਮਣਾ। ਹੁਣ ਤੁਹਾਡੇ ਪੈਣਗੀਆਂ ਓਏ। ਬੈ- ਬੈਠੋ ਇੱਥੇ ਬੈਠੋ, ਲਾਓ ਫੇਰ। ਚਲੋ ਚਲੋ ਚਲੋ। ਆ ਕੀ ਸੀਗਾ? ਭੱਜ ਕੇ ਚੱਲ, ਭੱਜ ਕੇ ਚਲੋ ਓਏ। ਚਲੋ ਚਲੋ ਚਲੋ, ਇੱਕ ਸੈੱਟ ਰਹਿ ਗਿਆ, ਤਿੰਨ ਸੈੱਟ ਲਾਉਣੇ ਆ, ਤਿੰਨ ਤਿੰਨ ਸੈੱਟ ਲਾਉਣੇ ਆ ਓਏ।
ਬੋਲੀ ਚੱਲ ਬਸ।
ਚਲੋ ਚਲੋ ਸ਼ਰਮਾ, ਚਲੋ। ਚੱਲ ਚੱਲ ਚੱਲ, ਕ੍ਰਾਸ ਕਰੋ ਇਹਨੂੰ, ਕ੍ਰਾਸ ਕਰੋ। ਉਹ ਪੌੜੀ ਕੋਲੇ ਵਗ ਜਾ, ਬੈਂਡ ਹੋ ਕੇ ਖੜ ਜਾ ਉੱਥੇ, ਉੱਥੇ ਮਿੰਟ ਮਾਰ ਕੇ ਰੱਖ, ਕੋਲ ਕੋਲੇ ਜਾ। ਚੱਲ ਓਏ, ਲਾਓ ਲਾਓ, ਬੈਂਡ ਹੋ ਜਾ ਇੱਥੇ,
ਕੈ ਮਿੰਟਾਂ ਦਾ ਬਣ ਜਾਣ ਦੇ ਤੂੰ ਤਿੰਨ ਦਾ।
ਫੇਰ ਹੀ ਫਾਇਦਾ ਪੂਰਾ ਪਾਏ ਦਾ। ਚੱਲ ਆ ਕੀ ਹੋ ਗਿਆ ਓਏ?
ਉਹ ਕਹਦੇ ਸਬਸਕ੍ਰਾਈਬ ਕਰੋ।
ਸਿੱਧਾ ਲਾਓ ਓਏ, ਰੁਕਣਾ ਨਹੀਂ ਉਹ ਕਿਸੇ ਨੇ, ਸਜ਼ਾ ਮਿਲੂ ਜਿਹੜਾ ਰੁਕ ਗਿਆ। ਦਸ ਨੰਬਰ, ਚਲੋ ਓਏ ਭੱਜ, ਦੌੜ ਕੇ ਦੌੜ ਕੇ ਦੌੜ ਕੇ, ਲਾਈਨ ਬਣਾ ਕੇ ਬਈ। ਉਹ ਬਾਅਦ ਇਹਨਾਂ ਦਾ ਰਹਿੰਦਾ। ਚਲੋ ਤੁਸੀਂ ਲਓ, ਤਿੰਨ ਨੰਬਰ ਉੱਪਰ ਤੁਸੀਂ ਰੁਕ ਜਾਓ, ਤਿੰਨ ਸੈੱਟ ਹੋ ਗਏ ਨਾ। ਉਹਦਾ ਡੰਡਾ ਭਰ ਕੇ ਤਿੰਨ ਡੰਡੇ ਲਾ ਕੇ ਆਓਗੇ, ਉਹਦੇ ਤਿੰਨ ਡੰਡੇ ਲਾ ਕੇ ਆ ਜਾ। ਤਿੰਨ ਡੰਡੇ ਲਾਏ ਤੋਂ ਬਾਅਦ ਖਾਣਾ ਉਹਨੂੰ, ਉਹਨਾਂ ਟਾਈਮ ਸੌਣਾ ਨਹੀਂ। ਗੱਲ ਚਲੋ ਚਲੋ, ਹੁਣ ਸਜ਼ਾ ਤੁਹਾਨੂੰ ਮਿਲੂ। ਉਹਨੂੰ ਪਤਾ ਲੱਗੇ ਡੰਡਿਆਂ ਦਾ, ਨਹੀਂ ਤੇਰੇ ਪੈਣਗੀਆਂ। ਫਾਸਟ ਲਾਈਨ ਬਣਾਓ ਆ ਕੇ, ਇੱਧਰ ਭੱਜ ਕੇ ਆ ਜਾਓ।
ਨਹੀਂ ਬਹੁਤ ਨਹੀਂ, ਤਿੰਨ ਮਿੰਟਾਂ ਦੀ ਬਣਾਉਣੀ ਐ।
ਰੁਕ ਜਾਓ, ਰਿਲੈਕਸ ਹੋ ਜਾ ਇੱਕ ਸਾਈਡ ਤੇ ਰੁਕ ਜਾਓ ਓਏ, ਛੇਤੀ ਆਓ ਤੁਸੀਂ, ਭੱਜ ਕੇ ਜਾਓ।
ਹੋਰ ਉਹ ਅੱਡ ਬਣਾ ਲਾਂਗੇ।
ਕਿਉਂ ਠੀਕ ਆ? ਆ ਚੀਜ਼ ਪੈਰ ਚੱਕ ਕੇ ਪੂਰਾ ਕੁਰਸੀ 'ਚ ਪੈਰ ਐ ਪੂਰਾ ਪ੍ਰੋਪਰ ਚੱਕ ਕੇ ਲੈ ਜਾਣਾ। ਰੈਡੀ ਹੋ? ਸਿੱਧਾ ਬੈਠੋ ਓਏ। ਤੈਨੂੰ ਕਿਹਨੇ ਕਿਹਾ ਸੀ ਤੈਨੂੰ?
ਚਲੋ ਸਟਾਰਟ। ਬੈਂਡ ਬੈਂਡ
ਲਾਈ ਜਾਂਦੇ ਯਾਰ, ਵੀਡੀਓ ਖਰਾਬ ਕਰੀ ਜਾਂਦੇ।
ਥੋੜੇ ਬੈਂਡ ਓਏ, ਬੈਂਡ ਹੋ ਥੋੜੇ ਜਿਹੇ।
ਚੱਲ ਚੱਲ ਸਰਮੇ।
ਤੇਰੀ ਆ ਗਈ। ਮੈਨੂੰ ਨਹੀਂ ਓਏ ਸਰਮਾ ਮੈਨੂੰ ਆ ਲਾਉਣੀ ਆ। ਵੈਰੀ ਗੁੱਡ ਹੋ ਸਵਿੰਗ ਓਏ, ਵੈਰੀ ਗੁੱਡ। ਹੱਥ ਤਾਂ ਚੱਕ ਲੈ ਥੱਲੇ ਵੱਲ। ਵੈਰੀ ਗੁੱਡ, ਸ਼ਾਬਾਸ਼ ਸ਼ਾਬਾਸ਼, ਵੈਰੀ ਗੁੱਡ। ਭੱਜ ਕੇ ਜਾਓ ਉਧਰ ਹੁਣ, ਭੱਜ ਕੇ।